ਅੱਜ ਸਾਡੇ ਮਾਨਯੋਗ ਵਿਧਾਇਕ ਬ੍ਰਹਮਸ਼ੰਕਰ ਜ਼ਿੰਪਾ ਜੀ ਦੇ ਕਨਸਟੀਚੁਐਂਸੀ ਵਿੱਚ ਆਂਦੇ ਤੇ ਸਭ ਤੋਂ ਵੱਡੀ ਮੰਡੀ ਦੇ ਵਿੱਚ ਸਾਡੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਔਰ ਸਾਡੀ ਸਮੁੱਚੀ ਟੀਮ ਮਾਰਕਫੈੱਡ ਤੋਂ ਸਾਰੇ ਸਾਥੀ ਨਾਲ ਨੇ, ਡੀਐਮਓ ਸਾਹਿਬ, ਡੀਐਫਐਸਸੀ ਸਾਹਿਬ। ਸੋ ਇਸ ਵਾਰ ਜਿਹੜੀ ਸੰਭਾਵਨਾ ਹੈ, ਰਿਕਾਰਡ ਫਸਲ ਦੀ ਸੰਭਾਵਨਾ ਹੈ ਤੇ ਪੂਰੇ ਪੰਜਾਬ ਦੇ ਵਿੱਚ ਕਰੀਬ ਕਰੀਬ 124 ਲੱਖ ਮੀਟ੍ਰਿਕ ਟਨ ਜਿਹੜੀ ਕਣਕ ਹੈ, ਉਹਦੀ ਪੈਦਾਵਾਰ ਹੋਣ ਦੀ ਸੰਭਾਵਨਾ ਹੈ। ਤੇ ਜਿਹਦੇ ਵਿੱਚੋਂ ਕੱਲ੍ਹ ਤੱਕ, ਅਜੇ ਤਾਂ ਸ਼ੁਰੂਆਤ ਹੀ ਹੋਈ ਹੈ, ਤੇ ਕੱਲ੍ਹ ਤੱਕ 4 ਲੱਖ ਮੀਟ੍ਰਿਕ ਟਨ ਜਿਹੜੀ ਕਣਕ ਆ, ਉਹ ਖਰੀਦ ਲਈ ਗਈ ਹੈ ਤੇ ਜਿਹਦੇ ਚੋਂ 90% ਜਿਹੜੀ ਹੈ ਉਹਦੀ ਪੇਮੈਂਟ ਵੀ ਕੱਲ੍ਹ 24 ਘੰਟੇ ਦੇ ਵਿੱਚ ਵਿੱਚ ਹੋ ਗਈ ਹੈ। ਸੋ ਖਰੀਦ ਪ੍ਰਬੰਧ ਜਿਹੜੇ ਸਮੂਥ ਰਹਿਣਗੇ ਔਰ ਖਾਸ ਤੌਰ ਤੇ ਜਿਹੜੇ ਵੀ ਸਾਡੇ ਲੇਬਰਰ ਵੀ ਨੇ, ਉਹਨਾਂ ਦੇ ਵੀ 43 ਪੈਸੇ ਦੇ ਵਿੱਚ ਵਾਧਾ ਹੋਇਆ, 43 ਪੈਸੇ ਦਾ, 2 ਰੁਪਏ 64 ਪੈਸੇ ਪਰ ਸੈਕ। ਸੋ ਸਰਕਾਰ ਨੇ ਕਾਫੀ ਜਿਹੜਾ ਬਹੁਤ ਅੱਛਾ ਫੈਸਲਾ ਹੈ। ਸੋ ਮੈਂ ਸਾਰੇ ਕਿਸਾਨ ਵੀਰਾਂ ਨੂੰ, ਸਾਡੇ ਜਿੰਨੇ ਵੀ ਸਾਡੇ ਆੜ੍ਹਤੀ ਵੀਰ ਹੈ, ਮੈਂ ਉਹਨਾਂ ਨੂੰ ਭਰੋਸਾ ਦਵਾਉਂਦਾ ਕਿ ਖਰੀਦ ਪ੍ਰਬੰਧਾਂ ਦੇ ਵਿੱਚ ਬਿਲਕੁਲ ਸਮੂਥਲੀ ਹੋਣਗੇ ਔਰ ਕੋਈ ਵੀ ਜਿਹੜੀ ਉਹ 'ਚ ਢਿੱਲ ਨਹੀਂ ਵਰਤੀ ਜਾਏਗੀ।
ਡਾਕਟਰ ਸਾਹਿਬ, ਵੈਸੇ ਬਾਰਿਸ਼ਾਂ ਦੇ ਤਾਂ ਦਿਨ ਹੈਗੇ ਆ, ਕਣਕ ਬਾਹਰ ਪਈ ਹੈਗੀ ਆ, ਸ਼ੈੱਡ ਵੀ ਚਲੋ ਹੈਗੇ ਆ, ਲੇਕਿਨ ਜਿਹੜੀ ਕਣਕ ਬਾਹਰ ਉਹਨੂੰ ਬਚਾਅ ਦੇ ਕੀ ਪ੍ਰਬੰਧ ਹੋ
ਨਹੀਂ, ਬਿਲਕੁਲ ਸਾਡੇ ਦੇਖੋ, ਤਰਪਾਲ ਵਗੈਰਾ ਤਾਂ ਸਾਡੇ ਕੋਲ ਹੈ ਹੀ ਹੈ, ਬਟ ਮੈਨੂੰ ਲੱਗਦਾ ਕਿ ਕੋਈ ਐਸੀ ਸਮੱਸਿਆ ਆਣੀ ਨਹੀਂ, ਕਿਉਂਕਿ ਸਾਡੇ ਕੋਲ ਸ਼ੈੱਡ ਭਾਵੇਂ ਛੋਟਾ ਹੈ ਉਸ ਏਰੀਏ ਦੇ ਹਿਸਾਬ ਨਾਲ, ਸਾਡਾ ਪਲਾਨ ਵੀ ਹੈ, ਫਿਊਚਰ ਪਲਾਨਸ ਕਿ ਇਹਨੂੰ ਐਕਸਪੈਂਡ ਕਰੀਏ, ਪਰ ਮੈਨੂੰ ਲੱਗਦਾ ਕਿ ਐਸੀ ਕੋਈ ਸਮੱਸਿਆ ਆਉਣ ਨਹੀਂ ਦੇਵਾਂਗੇ। ਸਾਡੇ ਪ੍ਰਬੰਧ ਜਿਹੜੇ ਉਚਿਤ ਨੇ, ਸਾਰੇ ਸਾਰੇ ਅਧਿਕਾਰੀ ਸਾਡੇ ਮੌਜੂਦ ਨੇ ਜੀ।
ਸਾਡੇ ਕਿਸਾਨ ਵੀਰਾਂ ਦੀ ਮਿਹਨਤ ਰੰਗ ਲੈ ਕੇ ਆਂਦੀ ਹੈ ਔਰ ਮੰਡੀਆਂ 'ਚ ਕਣਕ ਆਣੀ ਸ਼ੁਰੂ ਹੋਈ ਹੈ। ਸੋ ਮੇਰੇ ਨਾਲ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਡੀਐਫਐਸਸੀ ਸਾਹਿਬ, ਸਾਰੇ ਅਧਿਕਾਰੀਗਣ, ਜਿਹੜੀ ਅੱਜ ਇਹ ਖਰੀਦ ਦੀ ਸ਼ੁਰੂਆਤ ਕਰਾਈ ਗਈ ਹੈ ਔਰ ਸਰਕਾਰ ਵੱਲੋਂ ਜਿੱਦਾਂ ਪਹਿਲਾਂ ਦੱਸਿਆ, ਪੂਰੇ ਪੁਖਤਾ ਪ੍ਰਬੰਧ ਹੈ। ਕਿਸੇ ਚੀਜ਼ ਦੀ ਨਾ ਤਾਂ ਮੰਡੀਆਂ 'ਚ ਕਮੀ ਹੈ ਆਉਣ ਦਿੱਤੀ ਜਾਏਗੀ ਔਰ ਨਾ ਪ੍ਰਬੰਧਾਂ ਦੀ ਕੋਈ ਕਮੀ, ਨਾ ਲਿਫਟਿੰਗ ਦੀ ਕੋਈ ਕਮੀ ਪੇਸ਼ੀ ਛੱਡੀ ਜਾਏਗੀ। ਸੋ ਮੈਂ ਯਕੀਨ ਦਿਵਾਨਾ, ਸਰਕਾਰ ਜਿਹੜੀ ਹੈ ਪ੍ਰੋ ਫਾਰਮਰ ਸਰਕਾਰ ਹੈਗੀ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੇਗੀ ਸਰਕਾਰ ਆਪਣੇ ਵੱਲੋਂ। ਸੋ ਮੈਂ ਧੰਨਵਾਦ ਕਰਦਾ ਸਾਰੇ ਅਧਿਕਾਰੀਆਂ ਦਾ ਵੀ ਉਹਨਾਂ ਨੇ ਪੂਰੇ ਪ੍ਰਬੰਧ
ਅੱਜ ਆਪਾਂ ਮੰਡੀ ਦਾ ਜਾਇਜ਼ਾ ਲਿਆ, ਐਮਪੀ ਸਾਹਿਬ ਵੀ ਇੱਥੇ, ਜਿੰਪਾ ਜੀ ਵੀ ਇੱਥੇ ਆਏ ਆ। ਕੀ ਇੱਥੇ ਤੁਹਾਨੂੰ ਲੱਗਾ, ਕਮੀਆਂ ਕੀ ਹੈ ਤੇ ਕਿੱਦਾਂ ਪੂਰਾ ਕਰਾਂਗੇ ਆਪਾਂ?
ਦੇਖੋ ਜੀ, ਅਸੀਂ ਅੱਜ ਤੋਂ ਨਹੀਂ, ਪਿਛਲੇ 2 ਮਹੀਨਿਆਂ ਤੋਂ ਅਸੀਂ ਲਗਾਤਾਰ ਪ੍ਰੋਕਿਉਰਮੈਂਟ ਸੀਜ਼ਨ ਨੂੰ ਦੇਖਦੇ ਹੋਏ ਮੰਡੀ ਅਫਸਰ ਸਾਹਿਬਾਨ ਅਤੇ ਫੂਡ ਸਪਲਾਈ ਕੰਟਰੋਲਰ ਆਫਿਸ ਤੋਂ ਸਾਰੀ ਏਜੰਸੀਆਂ ਦੇ ਨਾਲ, ਐਫਸੀਆਈ, ਪਨਸਪ, ਵੇਅਰਹਾਊਸਿੰਗ ਦੇ ਨਾਲ ਲਗਾਤਾਰ ਤਾਲਮੇਲ ਕਰਦੇ ਆਏ ਹਾਂ ਤਾਂ ਕਿ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਹੋਣ, ਸਾਡੇ ਜ਼ਿਮੀਂਦਾਰ ਵੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਭਾਵੇਂ ਉਹ ਪੀਣ ਦੇ ਪਾਣੀ ਦੀ ਗੱਲ ਹੋਵੇ, ਸ਼ੇਡ ਹੋਵੇ, ਬੈਠਣ ਨੂੰ ਥਾਂ ਹੋਵੇ, ਟਾਇਲਟਸ ਹੋਣ, ਉਹ ਸਾਰੇ ਸਾਰੇ ਮੰਡੀਆਂ ਦੇ ਵਿੱਚ ਪੁਖਤਾ ਅਰੇਂਜਮੈਂਟਸ ਕੀਤੇ ਗਏ ਨੇ। ਇਸ ਦੇ ਨਾਲ ਹੀ ਏਜੰਸੀਆਂ ਨਾਲ ਤਾਲਮੇਲ ਕਰਕੇ ਮੰਡੀਆਂ ਦੇ ਵਿੱਚ ਜਿਹੜੀ ਲੋੜੀਂਦੇ ਸਮਾਨ ਹੈ, ਜਿਵੇਂ ਕਿ ਕ੍ਰੇਟਸ ਹੈ, ਜਿਵੇਂ ਕਿ ਗਨੀ ਬੈਗਸ ਜਿਹਨੂੰ ਬਾਰਦਾਨਾ ਕਹਿੰਦੇ ਹੈ, ਜਾਂ ਸਪੇਸ ਹੈ। ਮੇਨ ਚੀਜ਼ ਇਹ ਹੈ ਕਿ ਤਾਂ ਕਿ ਟਾਈਮਲੀ ਜਿਹੜੀ ਹੈ ਜ਼ਿਮੀਂਦਾਰ ਦੀ ਸੇਮ ਡੇ ਪਰਚੇਜ਼ ਹੋ ਕੇ ਉਹਨਾਂ ਨੂੰ ਘਰ ਜਾਣ ਦਾ ਮੌਕਾ ਮਿਲੇ, ਉਹਨਾਂ ਦੀ ਪੇਮੈਂਟ ਉਹਨਾਂ ਦੇ ਅਕਾਊਂਟ 'ਚ ਪੈਣ ਔਰ ਉਹਨਾਂ ਦੀ ਲਿਫਟਿੰਗ ਨਾਲ ਦੇ ਨਾਲ ਮੰਡੀਆਂ ਦੇ ਵਿੱਚ ਹੁੰਦੀ ਰਹੇ, ਤਾਂ ਕਿ ਕਿਸੇ ਵੀ ਮੰਡੀ ਦੇ ਵਿੱਚ ਗਲਟ ਵਾਲੀ ਸਮੱਸਿਆ ਨਾ ਹੋਵੇ। ਇਸ ਤਰ੍ਹਾਂ ਦੇ ਅਰੇਂਜਮੈਂਟਸ ਅਸੀਂ ਮੰਡੀ ਵਾਈਜ਼ ਕਰਕੇ ਸਾਰੀ ਏਜੰਸੀਆਂ ਨਾਲ ਤਾਲਮੇਲ ਕਰਕੇ ਕੀਤੇ ਹੈ। ਤਾਂ ਸਾਡੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਤੇ ਵੀ ਜ਼ਿਮੀਂਦਾਰ ਵੀਰਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ।
ਮੇਰਾ ਨਾਮ ਰਿੰਕਲ ਬਾਂਸਲ ਹੈ ਜੀ। ਸਾਡੀ ਮੰਡੀ ਆੜ੍ਹਤ ਦਾ ਕੰਮ ਹੈ ਸਾਡਾ, ਤੇ ਸਾਡੇ ਇੱਥੇ ਹੁਣ ਕਣਕ ਦਾ ਸੀਜ਼ਨ ਸ਼ੁਰੂ ਹੋ ਗਿਆ ਜੀ। ਬਹੁਤ ਜ਼ਿਆਦਾ ਸਾਡੇ ਪ੍ਰਬੰਧ ਅੱਛੇ ਹੈ ਇੱਥੇ। ਸਾਡੇ ਸੈਕਟਰੀ ਸਾਹਿਬ, ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਸਾਡੇ ਚੱਕਰ ਲਗਾਉਂਦੇ ਰਹਿੰਦੇ ਡੇ ਬਾਈ ਡੇ। ਤਰਪਾਲਾਂ, ਬਾਰਿਸ਼ ਦੇ ਕਾਰਨ ਤਰਪਾਲਾਂ ਸਾਡੇ ਕੋਲ ਪੀਪੇ ਸਭ ਰੈਡੀ ਹੈ ਜੀ। ਸਾਡੇ ਹਰ ਮੰਡੀ ਦੁਕਾਨ ਦੇ ਉੱਪਰ ਸੈਕਟਰੀ ਸਾਹਿਬ ਨੇ ਚੈਕਿੰਗ ਕਰੀ ਹੈ, ਬਿਲਕੁਲ ਸਹੀ ਤਰੀਕੇ ਨਾਲ ਸਭ ਕੁਝ ਸਹੀ ਹੋ ਰਿਹਾ ਜੀ। ਪੂਰਾ ਇੰਤਜ਼ਾਮ ਹੈਗਾ ਸਾਡੇ ਕੋਲ, ਬਾਰਿਸ਼ ਦੇ ਲੜਨ ਲਈ ਸਭ ਕੁਝ ਤਿਆਰ ਹੈ ਸਾਡੇ ਕੋਲ। ਜ਼ਿਮੀਂਦਾਰ ਕੋਈ ਤੰਗ ਨਹੀਂ ਹੋਏਗਾ, ਕੋਈ ਪਾਣੀ ਦੀ ਤੰਗੀ ਨਹੀਂ ਹੋਣੀ, ਕੋਈ ਬਾਥਰੂਮ ਦੀ ਤੰਗੀ ਨਹੀਂ ਉਹਨੂੰ ਆਉਣ ਦਿੱਤੀ। ਸੈਕਟਰੀ ਸਾਹਿਬ ਨੇ ਪੂਰਾ ਇੰਤਜ਼ਾਮ ਕੀਤਾ ਜੀ ਮੰਡੀ ਦੇ ਵਿੱਚ ਉਹਨਾਂ ਨੇ ਆਪਣਾ।